ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ, ਮੇਵੇ ਕੇ ਮੁੰਡੇ ਨੇ। ਇਹਦੇ ਸੁਝਾਅ ਪੁੱਛ ਲਓ, ਫਿਰ ਬਿੱਕਰ ਦੇ ਪੁੱਛਾਂਗੇ ਵੀ ਇਹ ਕੀ ਕੰਮ ਕਰਨਾ ਚਾਹੁੰਦਾ, ਕਿੱਥੇ ਨਗਰ ਕਹੂਗਾ।
ਮੁੰਡਾ ਖੜਾ ਕਰੋ ਯਾਰ।
ਪੈਸੇ ਗੁਰੂ ਘਰ ਰੱਖੂਗਾ ਉਹ, ਕਾਗਜ਼ ਭਰਨ ਤੋਂ ਪਹਿਲਾਂ ਨਗਦ, ਠੀਕ ਹੈ? ਅੱਧੇ ਪੈਸੇ ਅੱਜ ਦੇਊਗਾ ਨਗਦ, ਅੱਧੇ ਪੈਸੇ ਦੇਊਗਾ ਆਪਾਂ ਨੂੰ, ਜ਼ਿੰਮੇਵਾਰੀ 'ਚ ਗੁਰੂ ਘਰ ਰੱਖੂਗਾ। ਕਿਤੋਂ ਕਾਗਜ਼ ਕਿਸੇ ਨੇ ਬਰਾਬਰ ਨਾ ਭੇਜੇ ਭਰੇ ਇਹਦੇ, ਉਹ ਸਾਰੇ ਪੈਸੇ ਆਪਣੇ ਸਾਂਝੇ ਬੰਦੇ ਕਮੇਟੀ ਬਣਾਓ, ਕਿਸੇ ਆੜਤ ਕੇ ਚ ਰਖਾਓ ਸਾਰੇ, ਉਹ ਉੱਥੇ ਰੱਖੂਗਾ। ਪੱਚੀ ਲੱਖ ਰੁਪਈਆ ਇਹ ਅੱਜ ਦੇਊਗਾ ਨਗਦ। ਹੁਣ ਭਾਈ ਫਿਕਰ ਦੱਸ ਤੂੰ, ਤੇਰਾ ਬੋਲ ਕੇ ਕੀ ਅੱਗੇ ਕਿ ਨਹੀਂ ਵੀ
ਕਿੰਨੇ ਪੈਸੇ
ਵੀ ਇਹ ਪੰਜਾਹ ਲੱਖ ਰੁਪਈਆ ਲਾਉਂਦਾ ਭਾਈ, ਪੱਚੀ ਲੱਖ ਅੱਜ ਨਗਦ ਦੇਊ।
ਖੜਾ ਕਰ ਦੋ, ਖੜਾ ਕਰ ਦੋ।
ਇਹ ਤਾਂ ਮੁੰਡੇ ਨੇ
ਜੋਤੀ ਖੜਾ ਹੋ ਯਾਰ, ਮੁੰਡਾ ਦਿਖਾ। ਆ ਮੁੰਡਾ ਭਾਈ, ਦੇਖ ਲਈ।
ਆ ਮੁੰਡਾ ਬਾਈ।
ਚਲੋ।